ਜਿੰਨੇ ਵੀ ਵਿਕਟਮਸ ਹੈਗੇ ਆ ਲਾਸ ਐਂਜਲਸ ਦੀਆਂ ਅੱਗਾਂ ਦੇ, ਉਹਨਾਂ ਲਈ ਅਰਦਾਸ ਕਰੀਏ। ਕਹਿੰਦੇ ਵੀ ਇੱਦਾਂ ਦਾ ਕਈ ਵਾਰੀ ਮਾਹੌਲ ਬਣ ਜਾਂਦਾ, ਚਾਹੇ ਦੁਨੀਆ ਦੀ ਸੁਪਰ ਪਾਵਰ ਵੀ ਹੋਵੇ, ਕੋਈ ਰਾਸ਼ਟਰਪਤੀ ਹੋਵੇ, ਕੋਈ ਪ੍ਰਧਾਨ ਮੰਤਰੀ ਹੋਵੇ, ਭੱਜਣ ਲਈ ਮਿੰਟ ਤੱਕ ਨਹੀਂ ਬਚਦੇ। ਲਾਸ ਐਂਜਲਸ ਤੋਂ ਇੱਦਾਂ ਦੀਆਂ ਖਬਰਾਂ ਆ ਰਹੀਆਂ ਵੀ ਇੱਕ ਬੰਦਾ ਕਹਿੰਦਾ ਵੀ ਮੈਂ ਸਾਈਕਲ ਭਜਾ ਕੇ ਬਚਿਆ। ਇੱਕ ਬਹੁਤ ਹੀ ਮਸ਼ਹੂਰ ਹਾਲੀਵੁੱਡ ਦਾ ਐਕਟਰ, ਉਹ ਤੇ ਉਹਦੀ ਵਾਈਫ ਨੂੰ ਸਮੁੰਦਰ ਦੇ ਵਿੱਚ ਛਾਲ ਮਾਰਨੀ ਪਈ। ਤੇ ਇੱਦਾਂ ਦੀਆਂ ਹੋਰਿਫਿਕ ਜਿਹੜੀਆਂ ਆ ਸਟੋਰੀਆਂ ਉੱਥੋਂ ਆ ਰਹੀਆਂ ਹੈਗੀਆਂ ਆ ਵੀ ਯਕੀਨ ਕਰਨਾ ਬਹੁਤ ਮੁਸ਼ਕਲ ਹੈਗਾ। ਹੁਣ ਤੱਕ ਲਾਸ ਐਂਜਲਸ ਦੇ ਵਿੱਚ ਦਸ ਜਾਣਿਆਂ ਦੀ ਮੌਤ ਕਨਫਰਮ ਹੋ ਚੁੱਕੀ ਆ, ਵੀਹ ਹਜ਼ਾਰ ਦੇ ਕਰੀਬ ਸਟਰਕਚਰਸ ਸੜ ਕੇ ਸੁਆਹ ਹੋ ਗਈਆਂ ਆ। ਕਹਿੰਦੇ ਵੀ ਇਹ ਜਿਹੜੀ ਮਰਨ ਵਾਲਿਆਂ ਦੀ ਗਿਣਤੀ 'ਚ ਕਾਫੀ ਵਾਧਾ ਹੋਊਗਾ, ਕਿਉਂਕਿ ਹਜੇ ਤਾਂ ਉਹ ਉੱਥੇ ਇਨਵੈਸਟੀਗੇਸ਼ਨ ਹੀ ਨਹੀਂ ਸ਼ੁਰੂ ਹੋਈ ਹੈਗੀ, ਕਿਉਂਕਿ ਬਹੁਤ ਜਗ੍ਹਾ ਦੇ ਉੱਤੇ ਹਜੇ ਵੀ ਜਿਹੜਾ ਧੂੰਆਂ ਆ ਤੁਸੀਂ ਦੇਖ ਸਕਦੇ ਆ, ਚਾਹੇ ਉਹ ਅੱਗ ਬੁਝ ਗਈ ਆ, ਪਰ ਹੋਰ ਤਬਾਹੀ ਆਉਣ ਵਾਲੀ ਆ। ਅੱਜ ਫੇਰ ਹਵਾਵਾਂ ਜੋ ਲਾਸ ਐਂਜਲਸ ਦੇ ਵਿੱਚ ਤੇਜ਼ ਹੋ ਜਾਣਗੀਆਂ, ਜਿਹਦੇ ਨਾਲ ਹੋਰ ਅੱਗਾਂ ਲੱਗਣ ਦੇ ਜਿਹੜੇ ਚਾਂਸ ਬਣੇ ਹੋਏ ਹੈਗੇ ਆ। ਸੋ ਬਹੁਤ ਹੀ ਜ਼ਿਆਦਾ ਜਿਹੜਾ ਆ ਮਾਹੌਲ ਉੱਥੇ ਇੰਨਾ ਖਤਰਨਾਕ ਬਣਿਆ ਹੋਇਆ ਆ। ਲੋਕ ਤੁਸੀਂ ਦੇਖੋ ਵੀ ਇੱਕ ਪਰਿਵਾਰ ਦੀ ਸਟੋਰੀ, ਕਹਿੰਦੇ ਵੀ ਸਾਨੂੰ ਚਾਰ ਮਹੀਨੇ ਲੱਗੇ ਮੂਵ ਹੋਣ ਨੂੰ, ਤੇ ਆਪਾਂ ਕ੍ਰਿਸਮਸ ਵਾਲੇ ਦਿਨ ਮੂਵ ਹੋਏ ਉੱਥੇ, ਸਾਰਾ ਸਮਾਨ ਸੈੱਟ ਕੀਤਾ।
ਮਹੀਨਾ ਵੀ ਨਹੀਂ ਹੋਇਆ।
ਤੇ ਉਸ ਤੋਂ ਬਾਅਦ ਆ ਹੁਣ ਤੁਸੀਂ ਦੇਖ ਲਓ ਵੀ ਹਜੇ ਤਿੰਨ ਹਫ਼ਤੇ ਨਹੀਂ ਹੋਏ ਹੈਗੇ ਤੇ ਸਾਰਾ ਕੁਝ ਸੜ ਕੇ ਉਹਨਾਂ ਦਾ ਸੁਆਹ ਹੋ ਗਿਆ ਵਿਚਾਰਿਆਂ ਦਾ।
ਹੂੰ ਬਿਲਕੁਲ, ਬਹੁਤ ਹੀ ਇਸ ਟਾਈਮ ਹਾਲਾਤ ਉੱਥੇ ਦੇ ਸੰਵੇਦਨਸ਼ੀਲ ਮਾੜੇ ਜਿਹੜੇ ਉਹ ਬਣੇ ਪਏ ਆ। ਪੁਲਿਸ ਵਾਲਿਆਂ ਨੇ ਜਿਹੜਾ ਦੱਸਿਆ, ਸ਼ੈਰਿਫ ਡਿਪਾਰਟਮੈਂਟ ਨੇ ਦੱਸਿਆ, ਇੱਕ ਅੱਗ ਲਾਉਣ ਵਾਲੇ ਨੂੰ ਗ੍ਰਿਫਤਾਰ ਕੀਤਾ ਗਿਆ ਆ ਤੇ ਵੀਹ ਜਿਹੜੇ ਲੂਟਰਸ ਚੋਰੀ ਚਕਾਰੀ ਕਰਨ ਆਏ ਸੀ ਉਹਨਾਂ ਨੂੰ ਜਿਹੜਾ ਉਹਨਾਂ ਨੇ ਗ੍ਰਿਫਤਾਰ ਕੀਤਾ ਆ। ਕਰਫਿਊ ਲਾਏ ਹੋਏ ਨੇ, ਕਹਿੰਦੇ ਵੀ ਕਿਸੇ ਨੂੰ ਵੀ ਉਹ ਉਹ ਇਲਾਕਿਆਂ ਦੇ ਵਿੱਚ, ਖਾਸ ਕਰਕੇ ਇਵੈਕੂਏਸ਼ਨ ਆਰਡਰ ਵਾਲੇ ਇਲਾਕਿਆਂ 'ਚ ਨਹੀਂ ਜਾਣ ਦਿੱਤਾ ਜਾ ਰਿਹਾ ਅਨਲੈਸ ਤੁਹਾਡੇ I D ਦੇ ਉੱਤੇ ਉਹ ਐਡਰੈਸ ਜਿਹੜਾ ਉਹ ਸ਼ੋ ਨਹੀਂ ਹੁੰਦਾ। ਉਹ ਵੀ ਤਾਂ ਜੇ ਤੁਹਾਨੂੰ ਬਹੁਤ ਹੀ ਜ਼ਰੂਰੀ ਦਵਾਈ ਵਗੈਰਾ ਜੇ ਲਿਆਉਣੀ ਆ ਤੇ ਕਹਿੰਦੇ ਐਸਕੌਰਟ ਕਰਕੇ ਲੈ ਕੇ ਜਾਂਦੇ ਆ ਤੇ ਉਸੇ ਟਾਈਮ ਨਾਲ ਦੇ ਨਾਲ ਵਾਪਸ ਲੈ ਕੇ ਜਿਹੜੇ ਉਹ ਆ ਰਹੇ ਨੇ। ਪਰ ਫਿਰ ਵੀ ਇੱਕ ਟਵਿਚ ਦੇ ਉੱਤੇ ਕਹਿੰਦੇ ਥ੍ਰੈਡ ਚੱਲ ਰਿਹਾ ਸੀਗਾ, ਜਿਸ ਦੇ ਵਿੱਚ ਲੋਕ ਕਹਿ ਰਹੇ ਸੀ ਵੀ ਆ ਜਾਓ ਹੁਣ ਐਲਏ ਨੂੰ ਚੱਲਦੇ ਆ ਤੇ ਉੱਥੇ ਜਾ ਕੇ ਲੁੱਟਾਂ ਖੋਹਾਂ ਜਿਹੜੀਆਂ ਆਪਾਂ ਕਰਾਂਗੇ। ਇੱਕ ਤਾਂ ਲੋਕ ਪਹਿਲਾਂ ਹੀ ਇੰਨੇ ਪਰੇਸ਼ਾਨ ਨੇ, ਘਰੋਂ ਬੇਘਰ ਹੋ ਗਏ ਨੇ ਲੋਕ, ਤੇ ਉਹਨਾਂ ਦੇ ਘਰ ਜਿਨ੍ਹਾਂ ਨੂੰ ਇਵੈਕੂਏਟ ਕੀਤਾ ਗਿਆ ਆ, ਉਹ ਸਾਰਾ ਕੁਝ ਜਿਹੜਾ ਆ ਉਹਨਾਂ ਦਾ ਲੁੱਟਣ ਵੱਲ ਨੂੰ ਤੁਰੇ ਹੈਗੇ ਆ। ਕੈਮਰੇ ਦੇ ਵਿੱਚ ਆਰਸਨਿਸਟ ਆ ਗਿਆ ਜਿਸ ਨੇ ਜਿਹੜੀ ਅੱਗ ਜਿਹੜੀ ਉਹ ਲਾਈ ਆ। ਸੋ ਕਈ ਲੋਕ ਅ, ਪਤਾ ਨਹੀਂ ਕਿੱਦਾਂ ਦੇ ਹੁੰਦੇ ਆ, ਸੰਵੇਦਨਹੀਨ ਹੁੰਦੇ ਆ, ਉਹਨਾਂ ਦੇ ਮਨ ਦੇ ਵਿੱਚ ਕੋਈ ਸੰਵੇਦਨਾ ਹੀ ਨਹੀਂ ਜਿਹੜੀ ਹੁੰਦੀ। ਪੈਲੀਸੇਡ ਫਾਇਰ, ਹਰਜੋਤ ਸਿੰਘ ਜੀ, ਵੀਹ ਹਜ਼ਾਰ ਏਕੜ ਦੇ ਵਿੱਚ ਫੈਲ ਚੁੱਕੀ ਹੈ ਤੇ ਉਹ ਅੱਠ ਪਰਸੈਂਟ ਕੰਟੇਨ ਆ। ਈਟਨ ਫਾਇਰ ਦੇ ਉੱਤੇ ਕਿਸੇ ਵੀ ਤਰੀਕੇ ਦਾ ਅਜੇ ਕੋਈ ਕਾਬੂ ਨਹੀਂ ਆਇਆ ਗਿਆ। ਪੈਲੀਸੇਡ ਜਿਹੜਾ ਮੈਲੀਬੂ ਦੇ ਇਲਾਕੇ ਦੇ ਲਾਗੇ, ਜਿਹੜੀ ਬਿਲਕੁਲ ਸਮੁੰਦਰ ਦੇ ਕੰਢੇ ਆ, ਉੱਥੇ ਇਹ ਅੱਗਾਂ ਜਿਹੜੀਆਂ ਲੱਗੀਆਂ ਆ। ਅ, ਜਿੰਨਾ ਕੱਲ੍ਹ ਵੀ ਜਿੰਨਾ ਦੱਸ ਰਹੇ ਸੀ ਵੀ ਘਰਾਂ ਦੇ ਘਰ, ਸਿਰਫ ਸਟਰੀਟਾਂ ਨਜ਼ਰ ਆ ਰਹੀਆਂ, ਬਾਕੀ ਸਾਰਾ ਕੁਝ ਮਲਬਾ ਜਾਂ ਰਾਖ ਜਿਹੜੀ ਉਹ ਨਜ਼ਰ ਆ ਰਹੀ ਆ। ਕੱਲ੍ਹ ਮਾਰਕੀਟ ਵਾਚ ਵਾਲੇ ਜਿਹੜੇ ਉਹ ਦੱਸ ਰਹੇ ਸੀਗੇ ਵੀ ਇਹਦਾ ਨੁਕਸਾਨ ਡੇਢ ਸੌ ਬਿਲੀਅਨ ਡਾਲਰ ਤੱਕ ਦਾ ਜਿਹੜਾ ਉਹ ਜਾ ਸਕਦਾ ਹੈਗਾ ਆ। ਜਿੰਨੀ ਦੇਰ ਤੱਕ ਕਹਿੰਦੇ ਮੀਂਹ ਨਹੀਂ ਪੈਂਦਾ, ਹਵਾ ਨਹੀਂ ਰੁਕਦੀ, ਉਨੀ ਦੇਰ ਤੱਕ ਇਹ ਜਿਹੜੀ ਸਥਿਤੀ ਇਸੇ ਤਰੀਕੇ ਦੇ ਨਾਲ ਹੀ ਜਿਹੜੀ ਉਹ ਬਣੀ ਰਹੇਗੀ। ਅੱਜ ਵੀ ਤੇਜ਼ ਹਵਾਵਾਂ, ਵੀਹ ਤੋਂ ਤੀਹ ਮੀਲ ਫੀ ਘੰਟੇ ਦੀ ਰਫ਼ਤਾਰ ਦੀਆਂ ਹਵਾਵਾਂ ਜਿਹੜੀਆਂ ਆ ਉਹ ਲੱਗੀਆਂ ਆ। ਔਰੇਗਨ ਤੋਂ ਅ, ਜਿਹੜੇ ਆ ਫਾਇਰ ਫਾਈਟਰ ਆਏ ਆ, ਕੈਨੇਡਾ ਤੋਂ ਫਾਇਰ ਫਾਈਟਰ ਜਿਹੜੇ ਉਹ ਆ ਰਹੇ ਨੇ, ਜਹਾਜ਼ ਵੀ ਉਹਨਾਂ ਨੇ ਜਿਹੜੇ ਉਹ ਘੱਲੇ ਆ। ਬੇਕਰਫੀਲਡ ਤੋਂ, ਆਲੇ ਦੁਆਲੇ ਸਾਰੇ ਹੀ ਸ਼ਹਿਰਾਂ ਤੋਂ, ਹੋਰ ਸਟੇਟਸ ਤੋਂ ਫਾਇਰ ਪਰਸਨ ਐਲ ਏ ਨੂੰ ਬਚਾਉਣ ਦੇ ਲਈ ਇਸ ਟਾਈਮ ਲੱਗੇ ਹੋਏ ਨੇ। ਉਹ ਲੋਕ ਬਹੁਤ ਲੱਕੀ ਨੇ ਜਿਨ੍ਹਾਂ ਤੇ ਇਹ ਅੱਗ ਉਹਨਾਂ ਤੱਕ ਜਿਹੜੀ ਉਹ ਨਹੀਂ ਪਹੁੰਚੀ, ਤੇ ਉਮੀਦ ਇਹੀ ਅਰਦਾਸ ਕਰਦੇ ਹਾਂ ਵੀ ਉਹ ਪਹੁੰਚੇ ਵੀ ਨਾ। ਕੱਲੀ ਪੈਲੀਸੇਡ ਫਾਇਰ ਦੇ ਉੱਤੇ ਅੱਗ ਨੂੰ ਕਾਬੂ ਪਾਉਣ ਦੇ ਲਈ ਤਿੰਨ ਹਜ਼ਾਰ ਤੋਂ ਵੱਧ ਫਾਇਰ ਫਾਈਟਿੰਗ ਪਰਸਨਲ ਜਿਹੜੇ ਉਹ ਲੱਗੇ ਹੋਏ ਨੇ। ਸਭ ਤੋਂ ਮੁਸ਼ਕਲ, ਹਰਜੋਤ ਸਿੰਘ ਜੀ, ਆ ਰਹੀ ਹੈ ਐਂਬਰਸ ਦੀ। ਐਂਬਰ ਤੋਂ ਭਾਵ ਵੀ ਜਿਹੜੇ ਚੰਗਿਆੜੇ ਆ, ਜਿਹੜੀ ਅੱਗ ਲੱਗੀ ਆ ਉਹਦਾ ਅ, ਜਿਹੜੇ ਚੰਗਿਆੜੇ ਆ ਉੱਡ ਉੱਡ ਕੇ ਲੋਕਾਂ ਦੇ ਘਰਾਂ ਦੇ ਉੱਤੇ ਜਾ ਰਹੇ ਆ ਤੇ ਉਹ ਅੱਗੇ ਤੋਂ ਅੱਗੇ ਅ, ਜਿਹੜਾ ਅੱਗ ਆ ਉਹ ਫੈਲ ਰਹੀ ਹੈਗੀ ਆ। ਸੋ ਅ, ਬਹੁਤ ਹੀ ਮੰਦੇ ਹਾਲਾਤ ਜਿਹੜੇ ਆ ਉਹ ਬਣੇ ਪਏ ਹੈਗੇ ਆ। ਲਾਸ ਐਂਜਲਸ ਕਾਉਂਟੀ ਤੇ ਫੈਮਾ ਅ, ਕਹਿੰਦੇ ਵੀ ਇਵੈਕੂਏਸ਼ਨ ਜਿਹੜੀਆਂ ਵਾਰਨਿੰਗ ਮੈਸੇਜ, ਜਿੱਦਾਂ ਤੁਸੀਂ ਕੱਲ੍ਹ ਵੀ ਦੱਸਿਆ ਸੀਗਾ ਵੀ ਅ, ਗਲਤ ਵੀ ਇਵੈਕੂਏਸ਼ਨ ਮੈਸੇਜ, ਵਾਰਨਿੰਗ ਮੈਸੇਜ ਆ ਲੋਕਾਂ ਦੇ ਸਮਾਰਟਫੋਨਸ ਦੇ ਉੱਤੇ ਘੱਲੇ ਜਿਹੜੇ ਉਹ ਗਏ ਆ। ਅ, ਇੱਕ ਬੰਦੇ ਦੀ ਅੱਜ ਸਵੇਰੇ, ਹਰਜੋਤ ਸਿੰਘ ਜੀ, ਮੈਂ ਇੰਟਰਵਿਊ ਸੁਣ ਰਿਹਾ ਸੀ, ਉਹ ਬੰਦਾ ਜਿਹੜਾ ਉਹ ਕਹਿ ਰਿਹਾ ਸੀ, ਕਹਿੰਦਾ ਵੀ ਅੱਗਾਂ ਸਾਡੇ ਲੱਗਦੀਆਂ ਰਹਿੰਦੀਆਂ, ਕਹਿੰਦਾ ਮੇਰੀ ਘਰ ਵਾਲੀ ਨੇ ਮੈਨੂੰ ਉਠਾਇਆ ਪਹਿਲਾਂ, ਅ, ਉਦੋਂ ਅ, ਇੱਕ ਦੋ ਵਜੇ ਸੀਗੇ ਵੀ ਅੱਗ ਲੱਗੀ ਆ, ਆਪਾਂ ਨੂੰ ਇੱਥੋਂ ਨਿਕਲਣਾ ਚਾਹੀਦਾ ਆ। ਉਹ ਕਹਿੰਦਾ ਨਹੀਂ, ਇੱਥੇ ਅੱਗਾਂ ਲੱਗਦੀਆਂ ਰਹਿੰਦੀਆਂ, ਕੋਈ ਨਹੀਂ, ਆਪਣੇ ਤੱਕ ਨਹੀਂ ਜਿਹੜੀ ਉਹ ਪਹੁੰਚਦੀ। ਫਿਰ ਕਹਿੰਦਾ ਵੀ ਤਿੰਨ ਵਜੇ ਉਹਨੇ ਮੈਨੂੰ ਦੁਬਾਰਾ ਉਠਾਇਆ, ਫਿਰ ਮੈਂ ਉੱਠ ਕੇ ਉੱਥੋਂ ਨਿਕਲਿਆ, ਸਮਾਨ ਸਮੂਨ ਮੈਂ ਚੱਕਿਆ ਨਹੀਂ। ਕਹਿੰਦਾ ਵੀ ਅ, ਅਸੀਂ ਇਸ ਚੀਜ਼ ਦੇ ਆਦੀ ਆ ਵੀ ਅੱਗ ਲੱਗਦੀ ਆ, ਬੁਝ ਜਾਂਦੀ ਆ, ਅੱਗ ਲੱਗਦੀ ਆ, ਬੁਝ ਜਾਂਦੀ ਆ। ਪਰ ਜ- ਕਹਿੰਦਾ ਮੈਂ ਸਿਰਫ ਡੇਢ ਬਲਾਕ ਹੀ ਜਦੋਂ ਮੈਂ ਗੱਡੀ ਤੇ ਪਰਲੇ ਪਾਸੇ ਨੂੰ ਗਿਆ ਤਾਂ ਦੇਖਿਆ ਅੱਗ ਮੇਰੇ ਘਰ ਤੋਂ ਮਹਿਜ ਡੇਢ ਬਲਾਕ ਦੂਰ ਸੀ ਤੇ ਜਦੋਂ ਕੁਝ ਘੰਟਿਆਂ ਬਾਅਦ ਅਸੀਂ ਵਾਪਸ ਆਏ ਤਾਂ ਸਭ ਕੁਝ ਸੜ ਕੇ ਤਬਾਹ ਹੋ ਗਿਆ ਸੀ। ਲੋਕ ਜਿਹੜੇ ਆਦੀ ਹੋ ਗਏ ਸੀਗੇ ਇਸ ਇਹ- ਇਹ- ਇਹਨਾਂ ਜਿਹੜੇ ਆ ਕਹਿ ਲਓ ਵੀ ਡਿਜ਼ਾਸਟਰਸ ਨੂੰ ਜਿਹੜਾ ਉਹ ਦੇਖਦੇ ਹੋਏ ਉਹ ਉਹ ਇਸ ਗੱਲੋਂ ਵੀ ਜਿਹੜੇ ਉਹ ਗੱਚ ਜਿਹੜੇ ਕਈ ਖਾ ਗਏ ਹੈਗੇ ਆ। ਕਈਆਂ ਦਾ ਸਾਰੇ ਦਾ ਸਾਰਾ ਸਾਰੇ ਦੇ ਸਾਰੇ ਘਰ ਹੀ ਜਿਹੜੇ ਹਰਜੋਤ ਸਿੰਘ ਜੀ ਤਬਾਹ ਹੋ ਗਏ ਆ। ਇਹ ਹੁਣ ਅੱਗੇ ਜਿਹੜਾ ਆ ਪੈਂਡਾ ਹੋਰ ਵੀ ਔਖਾ ਤੇ ਲੰਮਾ ਜਿਹੜਾ ਉਹ ਰਹਿਣ ਵਾਲਾ ਆ। ਕਿੱਥੇ ਵਿਚਾਰੇ ਰਹਿਣਗੇ, ਕਿੱਦਾਂ ਜਿਹੜਾ ਉਹ ਮੁੜ ਦੁਬਾਰਾ ਉਸਾਰੀ ਹੋਊਗੀ, ਉਹ ਉਹ ਤਾਂ ਉਦੋਂ ਦੀ ਗੱਲ ਆ ਨਾ ਜਦੋਂ ਅੱਗ ਜਿਹੜੀ ਹਾਲ ਦੀ ਘੜੀ ਘੜੀ ਜਿਹੜੀ ਉਹ ਬੁੱਝੇ। ਨਿਊਸਮ ਹੁਣਾਂ ਨੇ ਬਿਆਨ ਦਿੱਤਾ, "Looting will not be tolerated." ਕਹਿੰਦੇ ਵੀ ਕਰਫਿਊ ਅਸੀਂ ਸ਼ਾਮ ਦੇ ਛੇ ਤੋਂ ਸਵੇਰ ਦੇ ਛੇ ਵਜੇ ਤੱਕ ਜਿਹੜਾ ਉਹਨਾਂ ਸਾਰੇ ਇਵੈਕੂਏਸ਼ਨ ਜ਼ੋਨਸ ਦੇ ਵਿੱਚ ਲਾਉਣ ਜਿਹੜੇ ਉਹ ਜਾ ਰਹੇ ਆ। ਨੈਸ਼ਨਲ ਗਾਰਡ ਨੇ ਵੀ ਦਸਤਕ ਜਿਹੜੀ ਉਹ ਦਿੱਤੀ ਆ, ਉਹਨਾਂ ਨੂੰ ਵੀ ਸੱਦਿਆ ਗਿਆ ਹੈਗਾ ਆ ਤੇ ਨੈਸ਼ਨਲ ਗਾਰਡਸ ਵੀ ਜਿਹੜੇ ਐਲਏ ਦੇ ਵਿੱਚ ਹੁਣ ਲਿਆਂਦੇ ਗਏ ਹੈਗੇ ਨੇ ਜੀ।
ਤੁਸੀਂ ਦੇਖੋ ਭਈ ਈਟਨ ਫਾਇਰ ਦੇ ਵਿੱਚ ਇੱਕ ਬੰਦਾ ਆਪਣੇ ਘਰ ਦੀ ਅੱਗ ਬੁਝਾਉਂਦਾ ਹੋਇਆ ਹੀ ਅੱਗ ਦੇ ਵਿੱਚ ਸੜ ਕੇ ਮਰ ਗਿਆ। ਛਿਆਹਠ ਸਾਲਾਂ ਦਾ ਵਿਕਟਰ ਸ਼ਾਹ ਈਟਨ ਫਾਇਰ ਵਾਲੇ ਏਰੀਏ 'ਚ ਰਹਿੰਦਾ ਸੀ। ਪਚਵੰਜਾ ਸਾਲਾਂ ਤੋਂ ਸੇਮ ਘਰ ਦੇ ਵਿੱਚ, ਤਿੰਨ ਹਜ਼ਾਰ ਬਲਾਕ ਮੌਂਟਰੇਜ਼ ਐਵਨਿਊ ਦੇ ਉੱਤੇ, ਤੇ ਕਹਿੰਦੇ ਵੀ ਅੱਗ ਬੁਝਾ ਰਿਹਾ ਸੀ ਤੇ ਐਂਬਰ ਜਿਹੜੇ ਜਿਸ ਤਰ੍ਹਾਂ ਤੁਸੀਂ ਕਹਿੰਦੇ ਚੰਗਿਆੜੇ ਇੰਨੇ ਤੇਜ਼ ਆ ਰਹੇ ਸੀ ਬੰਬਾਂ, ਉਹਦੇ ਗੁਆਂਢੀਆਂ ਨੇ ਉਹਨੂੰ ਹਾਕਾਂ ਮਾਰੀਆਂ ਤੇ ਉਹ ਗੁਆਂਢੀ ਵੀ ਭੱਜੇ, ਪਰ ਬਾਅਦ ਦੇ ਵਿੱਚ ਉਹ ਦੇਖਿਆ ਵੀ ਉਹਦੀ ਜਿਹੜੀ ਬਾਡੀ ਆ ਸੜੀ ਹੋਈ ਉਹ ਉੱਥੋਂ ਮਿਲੀ ਹੈਗੀ ਆ। ਤੁਸੀਂ ਦੇਖੋ ਵੀ ਕਿੱਦਾਂ ਦਾ ਜਿਹੜਾ ਮੰਜ਼ਰ ਆ ਉੱਥੇ ਵਾਪਰ ਰਿਹਾ ਹੈਗਾ। ਚਾਰ ਮੇਜਰ ਅੱਗਾਂ ਇਸ ਟਾਈਮ ਲਾਸ ਐਂਜਲਸ ਕਾਉਂਟੀ ਦੇ ਵਿੱਚ ਲੱਗੀਆਂ ਹੋਈਆਂ ਆ, ਦਸ ਮੌਤਾਂ ਕਨਫਰਮ ਹੋ ਚੁੱਕੀਆਂ ਆ। ਇਵੈਕੂਏਸ਼ਨ ਵਾਰਨਿੰਗ ਅਲਰਟਸ ਜਾਰੀ ਕੀਤੇ ਗਏ ਆ ਲਗਭਗ ਇੱਕ ਲੱਖ ਅੱਸੀ ਹਜ਼ਾਰ ਬੰਦਿਆਂ ਨੂੰ। ਬਹੁਤ ਵੱਡਾ ਨੰਬਰ ਆ। ਹਾਲਾਂਕਿ ਆਪਾਂ ਸਾਰਿਆਂ ਨੂੰ ਪਤਾ ਵੀ ਲਾਸ ਐਂਜਲਸ ਕਾਉਂਟੀ ਬਹੁਤ ਕੰਜਸਟਡ ਏਰੀਆ ਆ, ਉੱਥੇ ਬਹੁਤ ਪੋਪੂਲੇਸ਼ਨ ਵੱਡੀ ਗਿਣਤੀ ਦੇ ਵਿੱਚ ਰਹਿੰਦੀ ਹੈਗੀ ਆ। ਫੈਡਰਲ ਆਫੀਸ਼ੀਅਲਸ ਨੇ ਇਹ ਕਿਹਾ ਹੈ ਵੀ ਪ੍ਰੈਜ਼ੀਡੈਂਟ ਬਾਈਡਨ ਹੁਣੀ ਹੰਡਰਡ ਪਰਸੈਂਟ ਕਮਿਟਡ ਆ ਇਸ ਲਾਸਸ ਨੂੰ ਕਵਰ ਕਰਨ ਦੇ ਲਈ ਵਿਦਇਨ ਇੱਕ ਸੌ ਅੱਸੀ ਡੇਜ਼ ਦੇ ਵਿੱਚ ਵਿੱਚ। ਐਲਏ ਦੀ ਮੇਅਰ ਜਿਹੜੀ ਪਹਿਲਾਂ ਗਾਨਾ ਦੇ ਵਿੱਚ ਘੁੰਮਦੀ ਸੀ, ਹੁਣ ਵਾਪਸ ਆ ਗਈ ਆ, ਕੈਰਨ ਬਸ, ਉਹ ਕਹਿੰਦੀ ਵੀ ਮੈਂ ਹੁਣ ਹਰ ਇੱਕ ਮੋਮੈਂਟ ਆਪਣੇ ਰੈਜ਼ੀਡੈਂਸ ਦੇ ਨਾਲ ਸਪੈਂਡ ਕਰੂੰਗੀ ਰਿਕਵਰੀ ਦੇ ਦੌਰਾਨ। ਡਿਸਟ੍ਰਿਕਟ ਅਟਾਰਨੀ ਜੋ ਲਾਸ ਐਂਜਲਸ ਕਾਉਂਟੀ ਦੇ ਆ, ਉਹ ਕਹਿੰਦੇ ਵੀ ਅਸੀਂ ਪੰਜ ਪੋਸੀਬਲ ਸਿਨੈਰੀਓ ਆ ਜਿਹੜੇ ਲੋਕਾਂ ਨੇ ਅੱਗ ਲਾਈ ਹੈਗੀ, ਜਿੱਥੇ ਲੱਗ ਰਿਹਾ ਵੀ ਜਾਣ ਬੁੱਝ ਕੇ ਅੱਗ ਲਾਈ ਆ, ਉਹਨਾਂ ਦੇ ਉੱਤੇ ਜਿਹੜੇ ਕ੍ਰਿਮੀਨਲ ਚਾਰਜੇਸ ਲਾਣ ਜਾ ਰਹੇ ਹੈਗੇ ਆ। ਕਹਿੰਦੇ ਵੀ let's start with arson. ਜੇ ਲੱਗਿਆ ਵੀ ਮੈਨ ਮੇਡ ਜਾਂ ਇੰਟੈਂਸ਼ਨਲ ਸੈਟਿੰਗ ਆਫ ਫਾਇਰ ਹੈਗੀ ਆ ਤੇ ਅਸੀਂ ਉਹਨਾਂ ਲੋਕਾਂ ਨੂੰ ਚਾਰਜ ਕਰਾਂਗੇ। ਇੰਸ਼ੋਰੈਂਸ ਕਮਿਸ਼ਨਰ ਸਾਹਿਬ ਵੀ ਬਾਹਰ ਆਏ ਆ। ਅੱਜ ਦੀ ਡੇਟ 'ਚ ਜੇ ਦੇਖਿਆ ਜਾਵੇ ਸਭ ਤੋਂ ਮਾੜੀ ਹਾਲਤ California ਦੇ ਇੰਸ਼ੋਰੈਂਸ ਕਮਿਸ਼ਨਰ ਦੀ ਆ। ਇਸ ਨੇ ਪਿਛਲੇ ਦੋ ਤਿੰਨ ਸਾਲਾਂ 'ਚ ਕੁਛ ਨਹੀਂ ਕੀਤਾ। ਇੰਸ਼ੋਰੈਂਸ ਕੰਪਨੀਆਂ ਵੀ ਬਹੁਤ ਕੁਛ ਮੰਗ ਰਹੀਆਂ ਸੀਆਂ, ਲੋਕ ਵੀ, ਵੀ ਇਹ ਜਿਹੜਾ ਕੰਪਨੀਆਂ ਇਹ ਤੋਂ ਬਾਹਰ ਜਾ ਰਹੀਆਂ ਵੀ ਸਾਥ ਦਿਓ, ਕੀ ਕਰ ਸਕਦੇ ਹੈਗੇ ਆ। ਹੁਣ ਉਹਨੇ ਇਹ ਕਹਿਤਾ ਵੀ ਇੱਕ ਸਾਲ ਤਾਈਂ ਉਹ ਪਾਲਿਸੀਆਂ ਕੈਂਸਲ ਨਹੀਂ ਕਰ ਸਕਦੇ, ਪਰ ਜਿਨ੍ਹਾਂ ਦੀਆਂ ਕੈਂਸਲ ਹੋ ਗਈਆਂ ਉਹ ਥੋੜ੍ਹਾ ਸਟਾਰਟ ਹੋਣੀਆਂ ਦੁਬਾਰਾ। ਸੋ ਦਾ ਕਈ ਅਖਬਾਰਾਂ ਦਸ ਹਜ਼ਾਰ ਕਹਿੰਦੀਆਂ, ਪਰ ਬਹੁਤ ਜਿਹੜੀਆਂ ਲੋਕਲ ਅਖਬਾਰਾਂ ਆ ਉਹ ਇਹ ਕਹਿ ਰਹੀਆਂ ਵੀ ਵੀਹ ਹਜ਼ਾਰ ਦੇ ਕਰੀਬ ਸਟਰਕਚਰਸ, ਜਿਨ੍ਹਾਂ 'ਚ ਮੈਜੋਰਿਟੀ 'ਚ ਘਰ ਆ, ਚਰਚ ਆ, ਸਕੂਲ ਆ, ਮਿਊਜ਼ੀਅਮਸ ਆ, ਉਹ ਸੜ ਕੇ ਸੁਆਹ ਹੋ ਚੁੱਕੇ ਹੈਗੇ ਆ।
ਖੌਫਨਾਕ ਮੰਜ਼ਰ ਜਿਹੜੇ ਹਰਜੋਤ ਸਿੰਘ ਜੀ ਬਣੇ ਪਏ, ਜਿੱਦਾਂ ਤੁਸੀਂ ਸ਼ੁਰੂਆਤ 'ਚ ਵੀ ਦੱਸਿਆ, ਹੁਣ ਤੱਕ ਮਰਨ ਵਾਲਿਆਂ ਦੀ ਸੰਖਿਆ ਵੱਧ ਕੇ ਦਸ ਵੀ ਜਿਹੜੀ ਆ ਉਹ ਹੋ ਚੁੱਕੀ ਆ। ਹੈਲਥ ਕੇਅਰ ਦੇ ਉੱਤੇ ਬਹੁਤ ਜ਼ਿਆਦਾ ਭਾਰ ਜਿਹੜਾ ਉਹ ਪੈਣ ਜਾ ਰਿਹਾ ਆ। ਐਲ ਏ ਟਾਈਮਜ਼ ਰਿਪੋਰਟ ਕਰ ਰਹੀ ਆ ਦਸ ਮੌਤਾਂ ਤੇ ਨੌ ਹਜ਼ਾਰ ਤੋਂ ਵੱਧ ਜਿਹੜੇ ਸਟਰਕਚਰਸ ਆ ਉਹਨਾਂ ਦੇ ਜਿਹੜਾ ਹੋਇਆ ਆ, ਤੇ ਵਿੰਡੀ ਵੈਦਰ ਕਹਿੰਦੇ ਵੀ ਕੰਟੀਨਿਊ ਜਿਹੜਾ ਉਹ ਰਹਿਣ ਵਾਲਾ ਆ। ਇੱਕ ਅੱਗ ਨਹੀਂ, ਦੋ ਅੱਗ ਨਹੀਂ, Palisade Fire, Eaton Fire, Kenneth Fire, Sunset Fire, Hurst Fire, Lydia Fire, ਇੰਨੀਆਂ ਅੱਗਾਂ ਜਿਹੜੀਆਂ ਵੱਖ-ਵੱਖ ਇਲਾਕਿਆਂ ਦੇ ਵਿੱਚ ਇਸ ਟਾਈਮ ਲੱਗੀਆਂ ਹੋਈਆਂ ਨੇ। ਜਿਹੜੀ ਸਨਸੈਟ ਫਾਇਰ ਉਹ ਸੱਠ ਏਕੜ 'ਚ, ਕੈਨਥ ਫਾਇਰ ਨੌ ਸੌ ਸੱਠ ਏਕੜ 'ਚ, ਹਰਸਟ ਫਾਇਰ ਸੱਤ ਸੌ ਇਕਹੱਤਰ ਏਕੜ 'ਚ, ਲਿਡੀਆ ਫਾਇਰ ਤਕਰੀਬਨ ਚਾਰ ਸੌ ਏਕੜ ਦੇ ਵਿੱਚ, ਪੈਲੀਸੇਡ ਫਾਇਰ ਜਿੱਦਾਂ ਤੁਹਾਨੂੰ ਦੱਸਿਆ ਵੀ ਉਹ ਵੀਹ ਹਜ਼ਾਰ ਏਕੜ ਤੋਂ ਵੱਧ, ਤੇ ਈਟਨ ਫਾਇਰ ਜਿਹੜੀ ਚੌਦਾਂ ਹਜ਼ਾਰ ਏਕੜ ਤੋਂ ਵੱਧ ਇਸ ਟਾਈਮ ਜਿਹੜੀ ਉਹ ਲੱਗੀ ਹੋਈ ਆ। ਸੋ ਸਾਰੇ ਜਾਣੇ ਜਿਹੜੇ ਜ਼ੋਰ ਲਾ ਰਹੇ ਆ, ਆਮ ਲੋਕ ਵੀ ਜੋ ਕੁਝ ਵੀ ਕਰ ਸਕਦੇ ਸੀ ਉਹ ਵੀ ਨਾਲ ਦੇ ਨਾਲ ਜਿਹੜੀ ਉਹ ਕੋਸ਼ਿਸ਼ ਕਰ ਰਹੇ ਆ। ਪਰ ਇਸ ਟਾਈਮ ਇੱਕ ਹੀ ਸਲਾਹ ਆ, ਜੇ ਤੁਹਾਡੇ ਭਾਈ ਇਵੈਕੂਏਸ਼ਨ ਆਰਡਰ ਆਉਂਦੇ ਆ ਤਾਂ ਉਹਨੂੰ ਅਣਗਹਿਲੀ ਦੇ ਵਿੱਚ ਨਾ ਲਓ, ਉਹਨੂੰ ਇਦਾਂ ਹੀ ਜਿਹੜਾ ਉਹ ਨਾ ਜਾਣਿਓ, ਉਹਦੇ ਤੇ ਤੁਸੀਂ ਤੁਰੰਤ ਐਕਸ਼ਨ ਲੈ ਕੇ ਆਪਣੇ ਆਪ ਨੂੰ ਸੁਰੱਖਿਅਤ ਥਾਂ ਤੇ ਲੈ ਕੇ ਜਿਹੜਾ ਜਾਓ। ਇੱਕ fire fighting aircraft Harjot Singh ji civilian drone ਦੇ ਨਾਲ ਟਕਰਾ ਗਿਆ, ਜਿਸ ਕਰਕੇ ਉਹ ਆਊਟ ਆਫ ਕਮਿਸ਼ਨ ਹੋ ਗਿਆ। ਹੁਣ ਹੁਣ ਆਮ ਜਿਹੜੇ ਲੋਕ ਨੇ ਕਈ, ਉਹ ਕਹਿੰਦੇ ਵੀ ਚੱਲ ਆਪਾਂ ਵੀਡੀਓ ਬਣਾਉਂਦੇ ਆ, ਉਹ ਡਰੋਨ ਉਡਾਇਆ, ਉਹ ਅੱਗ ਬੁਝਾਉਣ ਵਾਲਾ ਆ ਜਿਹੜਾ ਉਹ ਸੀਗਾ, ਉਹਨੇ ਕੈਮੀਕਲ ਸਿੱਟਣਾ ਸੀ ਜਾਂ ਪਾਣੀ ਸਿੱਟਣਾ ਸੀਗਾ, ਤੇ ਉਹ ਇਹਦੇ ਵਿੱਚ ਟੁੱਟ ਕੇ ਵੱਜ ਕੇ ਤਾਂ ਉਹ ਹੁਣ ਕੰਮ ਨਹੀਂ ਜਿਹੜਾ ਉਹ ਕਰ ਸਕਦਾ। ਐਫ ਏ ਏ ਨੇ ਰਿਮਾਈਂਡ ਕੀਤਾ ਹੈ ਸਾਰਿਆਂ ਨੂੰ ਵੀ ਭਾਈ ਜੇ ਤੁਸੀਂ ਫਾਇਰ ਜ਼ੋਨਸ ਦੇ ਵਿੱਚ ਜਾਂ ਇਵੈਕੂਏਸ਼ਨ ਜ਼ੋਨਸ ਦੇ ਵਿੱਚ ਜਿੱਥੇ ਫਾਇਰ ਫਾਈਟਰਸ ਕੰਮ ਕਰ ਰਹੇ ਆ ਉੱਥੇ ਡਰੋਨ ਉਡਾਉਂਦੇ ਆ ਤਾਂ ਇਹ ਇਲੀਗਲ ਆ, ਇਹਦੇ ਕਰਕੇ ਤੁਹਾਨੂੰ ਜੇਲ੍ਹ ਵੀ ਜਿਹੜੀ ਉਹ ਹੋ ਸਕਦੀ ਹੈਗੀ ਆ। ਸੋ ਭਾਈ ਸਾਰੇ ਜਾਣੇ ਅਕਲ ਨੂੰ ਹੱਥ ਮਾਰੋ, ਇਸ ਟਾਈਮ ਜੋ ਕੁਛ ਕੀਤਾ ਜਾ ਸਕਦਾ, ਮਦਦ ਕੀਤੀ ਜਾ ਸਕਦੀ ਆ, ਉਹ ਕਰੋ। ਤੇ ਹਰਜੋਤ ਸਿੰਘ।